ਇਹ ਸ਼ੋਅ ਦੇ ਵਿੱਚ ਆਪਣੇ ਦੇ ਵਿੱਚ ਸਾਰੀ ਕੰਟਰੀ ਤੋਂ ਘੋੜੇ ਆਏ ਆ, ਕਸ਼ਮੀਰ ਤੋਂ ਵੀ ਆਏ ਆ, ਆਂਧਰਾ ਪ੍ਰਦੇਸ਼ ਤੋਂ ਵੀ ਆਏ ਆ, ਤਾਮਿਲਨਾਡੂ, ਕੇਰਲਾ, ਬੰਗਲੌਰ, ਝਾਰਖੰਡ, ਰਾਜਸਥਾਨ, ਗੁਜਰਾਤ, ਮਹਾਰਾਸ਼ਟਰ, ਹਰਿਆਣਾ, ਪੰਜਾਬ, ਸਾਰੀਆਂ ਸਟੇਟਾਂ ਚੋਂ। ਸ਼ੋਅ ਜੀ ਆਪਣਾ ਪੰਜ, ਛੇ ਤੇ ਸੱਤ ਦਸੰਬਰ ਤਿੰਨ ਦਿਨ ਚੱਲੂਗਾ। ਇਹਦੇ ਚ ਓਨਲੀ ਮਾਰਵਾੜੀ ਘੋੜਿਆਂ ਦਾ ਕੰਪੀਟੀਸ਼ਨ ਆ ਜੀ, ਇਹ ਸਿਰਫ ਮਾਰਵਾੜੀ ਘੋੜੇ ਹੁੰਦੇ ਆ। ਆਮ ਤੌਰ ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਇੱਥੇ ਸੌ ਪਲੱਸ ਹੋ ਗਏ, ਲਾਸਟ ਈਅਰ ਵੀ ਤਿਰਾਨਵੇਂ ਵਛੇਰੀਆਂ ਸੀ ਇਸ ਰਿੰਗ ਦੇ ਵਿੱਚ। ਟਰੈਕਟਰ ਫਸਟ ਜਿਹੜਾ ਚੈਂਪੀਅਨ ਆਊਗਾ, ਘੋੜਾ ਜਾਂ ਘੋੜੀ, ਉਹਨਾਂ ਨੂੰ ਘੋੜੇ ਨੂੰ ਵੀ ਘੋੜੀ ਨੂੰ ਵੀ ਟਰੈਕਟਰ ਦਿੱਤਾ ਜਾਊਗਾ। ਤੇ ਇਵੇਂ ਹੀ ਜਿਹੜਾ ਸੈਕੰਡ ਪ੍ਰਾਈਜ਼ ਆ ਉਹ ਬੁਲਟ ਮੋਟਰਸਾਈਕਲ ਆ, ਥਰਡ ਪ੍ਰਾਈਜ਼ ਆ ਜਿਹੜਾ ਸਪਲੈਂਡਰ ਮੋਟਰਸਾਈਕਲ ਆ, ਫੋਰਥ ਪ੍ਰਾਈਜ਼ ਆ ਜਿਹੜਾ ਹੀਰੋ ਡੀਲੈਕਸ ਮੋਟਰਸਾਈਕਲ ਆ, ਤੇ ਜਿਹੜਾ ਤੁਹਾਡਾ ਬਾਕੀ ਜਿਹੜੇ ਆ ਉਹ ਕੈਸ਼ ਪ੍ਰਾਈਜ਼ਸ ਆ ਦਸ ਤੱਕ।